ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਸਾਡੇ ਫੇਰ ਮੀਂਹ ਆ ਗਿਆ। ਅੱਜ ਹੈ ਸੰਡੇ, ਹਨਾ? ਆਪਾਂ ਸੋਚਿਆ ਸੀਗਾ ਸੰਡੇ ਅੱਜ ਬਾਹਰ ਕਿਤੇ ਘੁੰਮ ਕੇ ਆਵਾਂਗੇ। ਸਾਢੇ ਬਾਰਾਂ ਦਾ ਟਾਈਮ ਆ ਤੇ ਮੀਂਹ ਦੇਖੋ, ਇੱਕਦਮ ਮੀਂਹ ਆ ਗਿਆ। ਮੈਂ ਤਾਂ ਉਹ ਗੱਲ ਹੋ ਗਈ ਵੀ ਨਹਾਤੀ ਧੋਤੀ ਰਹਿ ਗਈ, ਉੱਤੇ ਮੱਖੀ ਬਹਿ ਗਈ। ਮੇਰੇ ਨਾਲ ਤਾਂ ਜੋ ਬੀਤ ਗਈ ਹੈ। ਤੇ ਦੇਖੋ ਕਿੰਨਾ ਜ਼ੋਰ ਸ਼ੋਰ ਦਾ ਮੀਂਹ ਪੈ ਰਿਹਾ। ਤੇ ਤੁਸੀਂ ਦੱਸਿਓ, ਤੁਹਾਡੇ ਵੀ ਮੀਂਹ ਪੈ ਰਿਹਾ? ਸਾਡੇ ਪਤਾ ਨਹੀਂ ਅਚਾਨਕ ਹੀ ਮੀਂਹ ਆ ਜਾਂਦਾ। ਕੱਲ੍ਹ ਮੈਂ ਬੁਟੀਕ ਤੇ ਜਾਣ ਲੱਗੀ ਕਿ ਚਲੋ ਮੈਂ ਆਪਣੇ ਕੱਪੜੇ ਸਿਲਾਈ ਕਰਨੇ ਦੇ ਕੇ ਆਵਾਂ, ਵੈਸੇ ਮੈਂ ਆਪ ਕਰਦੀ ਹਾਂ, ਮੈਨੂੰ ਘੱਟ ਬੁਟੀਕ ਦੇ ਪਸੰਦ ਆਉਂਦੇ ਆ। ਕੱਲ੍ਹ ਮੈਂ ਸੋਚਿਆ ਚਲੋ ਦੋ ਕੁ ਸੂਟ ਦੇ ਆਉਣੇ ਆ, ਹਨਾ, ਤੇ ਵੀ ਚੱਲ ਪਸੰਦ ਆਉਣਗੇ ਦੇਖੀ ਜਾਊ, ਨਹੀਂ ਹੋਊਗਾ ਫਿਰ ਦੇਖੀ ਜਾਊ। ਜਦੋਂ ਮੈਂ ਜਾਣ ਲੱਗੀ ਤਾਂ ਉਦੋਂ ਸਾਡੇ ਮੁੰਡਾ ਆ ਗਿਆ ਸਫਾਈ ਕਰਨ ਵਾਲਾ ਤੇ ਕਹਿੰਦਾ ਆਂਟੀ ਬਹੁਤ ਮੀਂਹ ਪੈ ਰਿਹਾ। ਅੱਜ ਵੀ ਦੇਖ ਲਓ ਅਚਾਨਕ ਹੀ ਮੀਂਹ ਇੰਨਾ ਆ ਗਿਆ। ਅੱਜ ਵੀ ਮੈਂ ਤਿਆਰੀ ਕੀਤੀ ਸੀ ਘੁੰਮੀ ਘੁੰਮੀ ਕਰਨ ਜਾਣ ਦੀ ਤੇ ਜਲੰਧਰ ਘੁੰਮ ਕੇ ਆਉਣੇ ਆ, ਚਲੋ ਬਾਹਰ ਹੀ ਲੰਚ ਕਰਾਂਗੇ, ਹਨਾ। ਪਰ ਨਹੀਂ, ਰੱਬ ਕਹਿੰਦਾ ਬਾਹਰ ਨਹੀਂ ਲੰਚ ਕਰਨਾ, ਘਰ 'ਚ ਲੰਚ ਕਰੋ ਬਹਿ ਕੇ ਹੁਣ। ਤੇ ਸਾਢੇ ਬਾਰਾਂ ਦਾ ਟਾਈਮ ਆ, ਸੰਡੇ ਦਾ ਦਿਨ, ਜ਼ੋਰਾਂ ਸ਼ੋਰਾਂ ਸੇ ਮੀਂਹ। ਤੇ ਤੁਹਾਡੇ ਵੀ ਮੀਂਹ ਪੈਂਦਾ ਕਿਤੇ ਕਿਤੇ ਹੈਗਾ ਤਾਂ, ਹਨਾ? ਤੇ ਤੁਸੀਂ ਦੱਸਿਓ। ਦੇਖੋ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਆ। ਹੁਣ ਦੇਖੋ ਇਹਨਾਂ ਨੇ ਪਾਈਪਾਂ ਵਿਛਾ ਦਿੱਤੀਆਂ ਕਿਉਂਕਿ ਪਾਣੀ ਭਰ ਜਾਂਦਾ। ਇੱਕ ਪਾਈਪ ਤਾਂ ਵਾਈਟ ਕਲਰ ਦੀ ਵਿਛਾ ਦਿੱਤੀ ਤੇ ਦੂਸਰੀ ਨੂੰ ਦੇਖੋ ਬਲੈਕ ਕਲਰ ਵਾਲੀ ਨੂੰ ਖੋਲ ਰਿਹਾ ਮੁੰਡਾ, ਜੋ ਆਪਣਾ ਇੱਥੇ ਹੈਗਾ ਵਾਚਮੈਨ, ਉਹ ਖੋਲ ਰਿਹਾ ਵਾ। ਤੇ ਮੀਂਹ ਇੱਧਰ ਬਹੁਤ ਜ਼ੋਰ ਸ਼ੋਰ ਦਾ। ਅੱਜ ਮੈਂ ਇਰਾਦਾ ਛੱਤ ਤੇ ਪਾਣੀ ਪਾ ਕੇ ਆਵਾਂ, ਫਿਰ ਮੈਂ ਸੋਚਿਆ ਰਹਿਣ ਦੋ, ਸ਼ਾਮ ਨੂੰ ਜਾਵਾਂਗੇ, ਹਨਾ, ਚੰਗੀ ਰਹਿ ਗਈ। ਨਹੀਂ ਤਾਂ ਉੱਪਰ ਦੇਖੋ ਬੂਟੇ ਉੱਪਰ ਜਾਂਦੇ ਆ। ਇੱਧਰ ਮੇਰੇ ਕੱਪੜੇ ਸੁੱਕਣੇ ਪਾਏ, ਇਹ ਵੀ ਮੇਰੇ ਭਿੱਜ ਗਏ, ਭੀਗੇ ਭੀਗੇ। ਆਹ ਦੇਖੋ ਇੱਧਰ ਦਿਖਾਏ, ਬਹੁਤ ਜ਼ੋਰ ਜ਼ੋਰ ਮੀਂਹ ਆ, ਜ਼ੋਰਾਂ ਸ਼ੋਰਾਂ ਦਾ ਮੀਂਹ। ਅਚਾਨਕ ਆਇਆ, ਅਚਾਨਕ ਮੀਂਹ। ਤੇ ਚਲੋ ਫਸਲਾਂ ਦੀ ਜਗ੍ਹਾ ਪਰ ਬਸ ਕੁਝ ਜਗ੍ਹਾ ਦੇ ਉੱਪਰ ਹੜ੍ਹ ਆਏ ਹੋਏ ਆ। ਪਰਮਾਤਮਾ ਸ਼ਾਂਤੀ ਬਣਾਈ ਰੱਖੇ, ਉੱਧਰਲੇ ਏਰੀਏ 'ਚ ਤਾਂ ਨਾ ਪਵੇ, ਪਰ ਜਿੱਥੇ ਜ਼ਰੂਰਤ ਆ ਮੀਂਹ ਉੱਥੇ ਪਾਵੇ ਰੱਬ, ਅੱਛੀ ਗੱਲ ਆ। ਲੋਕਾਂ ਦੀਆਂ ਫਸਲਾਂ ਬਚਾਵੇ, ਕਾਫੀ ਨੁਕਸਾਨ ਹੋ ਗਿਆ ਉਹਨਾਂ ਦਾ ਵਿਚਾਰਿਆਂ ਦਾ। ਪਰਮਾਤਮਾ ਕਿਰਪਾ ਬਣਾਈ ਰੱਖੇ, ਮਿਹਰ ਭਰਿਆ ਹੱਥ ਰੱਖੇ ਉਹਨਾਂ ਤੇ। ਤੇ ਉੱਧਰ ਨਾ ਮੀਂਹ ਆਵੇ, ਉੱਧਰ ਆਵੇ ਜਿੱਧਰ ਮੀਂਹ ਬਿਲਕੁਲ ਨਹੀਂ ਪਿਆ ਗਾ, ਹਨਾ। ਪਰਮਾਤਮਾ ਅੱਗੇ ਆਪਾਂ ਤਾਂ ਇਹ ਅਰਦਾਸ ਕਰਦੇ ਹਾਂ, ਬਾਕੀ ਵਾਹਿਗੁਰੂ ਨੂੰ ਪਤਾ ਕਿ ਉਹਨਾਂ ਨੇ ਕੀ ਕਰਨਾ ਵਾ। ਆਪਾਂ ਤਾਂ ਕਹਿੰਦੇ ਹੀ ਆ ਨਾ, ਰੱਬ ਇੱਥੇ ਬੰਦੇ ਨਹੀਂ ਮਾਨ, ਉਹ ਤਾਂ ਭਗਵਾਨ ਹੈ ਬਈ। ਤੇ ਦੇਖੋ ਜ਼ੋਰ ਜ਼ੋਰ ਮੀਂਹ ਪੈਂਦਾ। ਮੈਂ ਆਪਣੀ ਬਾਲਕੋਨੀ 'ਚ ਖੜ੍ਹ ਕੇ ਦੇਖਦੀ, ਵਿਚਾਰਾ ਮੁੰਡਾ ਛਤਰੀ ਲੈ ਕੇ ਕਰ ਰਿਹਾ ਤੇ ਇਕੱਲੇ ਤੋਂ ਨਾ ਖੁੱਲ੍ਹ ਨਹੀਂ ਰਹੀਆਂ ਪਾਈਪਾਂ, ਨਹੀਂ ਖੁੱਲ੍ਹ ਰਹੀਆਂ ਇਕੱਲੇ ਤੋਂ। ਦੇਖੋ ਖਿੱਚ ਖਿੱਚ ਕੇ ਲੈ ਕੇ ਜਾ ਰਿਹਾ। ਤੇ ਘਰ ਛਤਰੀ ਉਹਦੀ ਛਤਰੀ ਵੀ ਇਕੱਠੀ ਹੋ ਜਾਂਦੀ ਹੈ, ਹਵਾ ਬੜੇ ਜ਼ੋਰ ਦੀ ਪੈਂਦੀ ਹੈਗੀ। ਮੈਂ ਉਹ ਦੇਖ ਰਹੀ ਹਾਂ ਉੱਪਰ ਤੇ ਉਹ ਵੀ ਦੇਖ ਰਿਹਾ ਕਿ ਮੈਨੂੰ ਕੋਈ ਦੇਖ ਰਿਹਾ ਨਹੀਂ। ਚਲੋ ਕੋਈ ਗੱਲ ਨਹੀਂ, ਵਿਚਾਰੇ ਘਰ ਦੇ ਆਪਣੇ ਹੈਗੇ ਆ, ਜਾਣਦੇ ਨਹੀਂ ਆਪਾਂ ਨੂੰ। ਤੇ ਹੁਣ ਮੈਂ ਤੁਹਾਨੂੰ ਦੂਜੇ ਪਾਸੇ ਲਿਜਾ ਕੇ ਵੀ ਦਿਖਾਉਣੀ ਆ, ਉੱਧਰ ਦੀ ਮੀਂਹ ਕਿੰਨਾ ਕੁ ਦਿਖਾਈ ਦਿੰਦਾ ਵਾ, ਇੱਧਰ ਤੋਂ ਦਿਖਾ ਦਿੱਤਾ।
ਮੈਂ ਤੁਹਾਨੂੰ ਦਿਖਾਵਾਂ, ਕਿਚਨ ਵਿੱਚ ਵੀ ਜ਼ੋਰ ਸ਼ੋਰ ਮੀਂਹ ਦਿਖਾਈ ਦੇ ਰਿਹਾ ਹਨਾ। ਤੇ ਮੈਂ ਕਿਚਨ 'ਚ ਆ ਗਈ ਹਾਂ ਹੁਣ, ਉੱਧਰ ਬਹੁਤ ਛਿੱਟਾਂ ਪੈ ਰਹੀਆਂ, ਬਹੁਤ ਬਾਰਿਸ਼ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆਪਣੀ ਮੇਨ ਗੈਲਰੀ ਗੇਟ ਥਾਣੀ ਦੇ। ਦੇਖੋ, ਆਪਾਂ ਬਾਹਰ ਇੱਧਰ ਵੀ ਨਹੀਂ ਨਿਕਲ ਸਕਦੇ, ਅੰਦਰ ਬਾਛੜ ਆ ਗਈ। ਮੈਂ ਗੇਟ ਖੋਲ੍ਹਿਆ ਨਾ, ਅੰਦਰ ਬਾਛੜ ਆ ਗਈ। ਹੁਣ ਮੈਂ ਬਾਹਰ ਨਹੀਂ ਜਾਊਂਗੀ ਕਿਉਂਕਿ ਬਾਹਰ ਬਹੁਤ ਮੀਂਹ ਪੈਂਦਾ। ਬਾਛੜ ਤਾਂ ਅੰਦਰ ਬਹੁਤ ਆ ਗਈ ਮੇਰੇ। ਮੈਂ ਤਾਂ ਬੰਦ ਰੱਖਿਆ ਹੋਇਆ ਸੀਗਾ, ਹੁਣ ਮੈਂ ਖੋਲ੍ਹ ਕੇ ਦੇਖਿਆ ਉੱਪਰ ਇੱਧਰ ਵੀ ਦੇਖਦੇ, ਇੱਧਰ ਵੀ ਕਿੱਥੇ ਮੈਨੂੰ ਦਿਖਾਈ ਦਿਸਦਾ ਕੁਛ। ਬਾਹਰ ਦੇਖੋ, ਇੱਧਰ ਵੀ ਸ਼ੀਸ਼ਿਆਂ ਵਿੱਚ ਦੀ ਦਿਖਾ ਦਿੰਦੇ ਆ ਤੁਹਾਨੂੰ, ਬਹੁਤ ਮੀਂਹ ਪੈਂਦਾ ਵਾ। ਨਹੀਂ ਭਾਈ, ਮੈਥੋਂ ਨਹੀਂ ਬਾਅਦ ਚ ਪੋਚੇ ਲੱਗਦੇ ਮੇਰੇ। ਉਹ ਦੇਖੋ, ਬੇਬੀ ਪਿੰਕ ਫੁੱਲ ਖਿਲਰ ਨਿਕਲੇ ਪਏ, ਜਿਹੜੇ ਮੈਂ ਇੱਕ ਦਿਨ ਤੁਹਾਨੂੰ ਵਾਈਟ ਦਿਖਾਇਆ ਸੀ, ਉਹਦੇ ਨਾਲ ਦੇ ਬੇਬੀ ਪਿੰਕ ਆ। ਤੇ ਮੇਰੇ ਕੋਲ ਯੈਲੋ ਕਲਰ ਵੀ ਆ ਨਾ, ਵਾਈਟ ਵੀ ਆ। ਵਾਈਟ ਤੇ ਮੇਰੇ ਕਾਫੀ ਆ। ਇਹਨਾਂ ਦੇ ਮੈਂ ਹੁਣ ਤਿਆਰ ਕਰ ਰਹੀ ਹਾਂ ਕਿ ਗਮਲੇ ਤਿਆਰ ਕਰਾਂ ਮੈਂ ਇਹਨਾਂ ਦੇ ਅਲੱਗ-ਅਲੱਗ ਤਰ੍ਹਾਂ ਦੇ। ਕੀਤੇ ਸੀ, ਉਹ ਫਿਰ ਇਕੱਠੇ ਹੋ ਜਾਂਦੇ ਨੇ, ਪਤਾ ਨਹੀਂ ਵਿੱਚ ਇੱਕ ਅੱਧਾ ਬੀਜ ਰਹਿ ਜਾਂਦਾ ਵਾ ਤੇ ਉਹ ਫਿਰ ਆ ਜਾਂਦਾ ਇੱਧਰ ਨੂੰ। ਆਪਾਂ ਕੀਤਾ ਸੀ ਕੱਲ੍ਹ ਇੱਕ ਸੂਟ ਵੀ ਸਿਲਾਈ ਕੀਤਾ ਸੀ। ਆ ਮੇਰੀ ਮਸ਼ੀਨ ਉਵੇਂ ਢੱਕੀ ਪਈ ਹੈ ਕਿ ਹੋਰ ਸਿਲਾਈ ਕਰਨ ਦਾ ਇਰਾਦਾ ਸੀ। ਜਦੋਂ ਮੈਂ ਬੁਟੀਕ ਵਾਲੇ ਦੇ ਜਾਣ ਲੱਗਦੀ ਆਈ, ਇਹ ਤਾਂ ਬੰਦ ਹੀ ਕਰਨਾ ਪੈਣਾ, ਚਿੱਕੜ ਕਾਫੀ ਹੋ ਗਿਆ। ਤੇ ਚਲੋ ਜੀ, ਆਪਾਂ ਫੇਰ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ 'ਚ। ਤੋ ਧੰਨਵਾਦ, ਮਿਹਰਬਾਨੀ। ਇਹ ਮੈਂ ਸੋਫਾ ਬਣਵਾ ਲਿਆ ਸੀ, ਦੇਖਿਆ? ਜਦੋਂ ਮੇਰਾ ਬੈੱਡ ਤੋਂ ਦਿਲ ਅੱਕ ਜੇ ਨਾ, ਮੈਂ ਤੁਹਾਨੂੰ ਦਿਖਾਵਾਂ ਇਹ ਵੀ। ਆ ਲਓ ਜੀ, ਬੈਲ ਵੱਜਣ ਲੱਗ ਗਈ, ਮੀਂਹ ਪੈਂਦਾ, ਮੀਂਹ ਦੇ ਨਾਲ ਲਗਾਤਾਰ ਬੈਲ ਵੱਜਦੀ ਆ। ਹੁਣ ਇਹ ਸੋਫਾ ਬਣਾਇਆ ਸੀ, ਇੱਥੇ ਬਹਿ ਜਾਈਦਾ ਸਾਰਿਆਂ ਨੇ। ਲਓ, ਇਹ ਪਤਾ ਨਹੀਂ ਮੀਂਹ ਨਾਲ ਲੱਗ ਗਈ, ਦੇਖੋ ਕਰੰਟ ਆ ਗਿਆ ਉਹਦੇ 'ਚ ਨਾ, ਤਾਂ ਹੀ ਲੱਗ ਗਈ ਬੱਲੀਆਂ ਵੱਜਣ। ਇਹ ਮੇਰੇ ਬਾਬਾ ਜੀ ਆ, ਜਿਹਦੇ ਅਸੀਂ ਬਾਹਰ ਕਿਤੇ ਵੀ ਜਾਈਏ ਚਰਨੀ ਹੱਥ ਲਾ ਕੇ ਜਾਣਾ। ਬਸ ਕਰ ਭਾਈ, ਚਰਨੀ ਹੱਥ ਲਾ ਕੇ ਜਾਣਾ ਬਸ। ਇੱਥੇ ਮੇਰੇ ਗੁਟਕਾ ਸਾਹਿਬ, ਬਾਤ ਹਟੀ, ਇੱਥੇ ਗੁਟਕਾ ਸਾਹਿਬ ਮੇਰੇ ਪਏ ਆ। ਇੱਥੇ ਬਾਬਾ ਨਿਧਾਨ ਸਿੰਘ ਜੀ, ਜਿਨ੍ਹਾਂ ਨੂੰ ਮੈਂ ਦਿਲ ਤੋਂ ਮੰਨਦੀ ਹਾਂ। ਤੇ ਇੱਥੇ ਆਪਾਂ ਧੂਪ ਬੱਤੀ ਕਰਦੇ ਹਾਂ, ਇੱਥੇ ਹੀ ਗੁਟਕਾ ਸਾਹਿਬ ਪਾਠ ਵਗੈਰਾ। ਇੱਥੋਂ ਲੈ ਕੇ ਗੁਟਕਾ ਸਾਹਿਬ ਬਹਿੰਦੀ ਹੁੰਦੀ ਹਾਂ ਸੋਫੇ 'ਤੇ ਜਾ ਕੇ। ਚਲੋ ਜੀ, ਧੰਨਵਾਦ, ਮਿਹਰਬਾਨੀ। ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਜ਼ਰੂਰ ਸ਼ੇਅਰ ਕਰਨਾ। ਧੰਨਵਾਦ, ਜਿਉਂਦੇ ਵਸਦੇ ਰਹੋ।